ਆ ਮੁੰਡੇ ਦੇ ਪੱਟੇ ਤੇ ਬਜੀਖ ਦੇ ਹਾਂ ਬਈ ਅੱਖਾਂ ਦੇ ਗੱਲ ਪਹਿਲਾਂ ਲੱਗਤਾਂ ਦੋ ਜਾਨਾਂ ਦੀ ਇੱਕ ਦੀ ਅੱਖ ਫੁੱਟੀ ਆ ਹਾਂ ਬਈ ਗੱਲ ਤਾਂ ਹੁਣ ਜੇ ਆਪਾਂ ਪਾਸੇ ਦੀ ਵੀ ਲੰਘਦੇ ਹਾਂ ਮੰਨ ਲਓ ਪਾਸੇ ਬੰਦੇ ਖਿੰਡ ਜਾਣਗੇ ਆ ਬਣਿਆ ਬਣਾਇਆ ਜਿਹੜਾ ਆਈ ਤਾਂ ਜਾਣਾ ਨਹੀਂ ਸਾਰਾ ਸਿਸਟਮ ਹਨਾ ਮਸਲਾ ਹੁਣ ਇਹ ਆ ਇੱਕ ਦੂਜੀ ਗੱਲ ਹੁੰਦੀ ਆ ਵੀ ਹੁਣ ਜੇ ਆਪਾਂ ਕਹਿੰਨੇ ਆਪਾਂ ਬਾਰਡਰ ਭੰਨਣਾ ਕੁਝ ਉਧਰੋਂ ਵੀ ਬਈ ਬੰਦੇ ਆ ਇੱਧਰ ਲੀ ਜਾਂਦੇ ਆ ਪੁਲਿਸ ਵਾਲੇ ਜੂ ਵੀ ਜਿਵੇਂ ਉਹਨਾਂ ਦੀ ਛੱਡੇ ਹੋਏ ਆ ਜਿਹੜੇ ਪੁਲਿਸ ਵਾਲੇ ਨੇ ਆਪਕੇ ਬੰਦੇ ਛੋਟਰੇ ਆਹੋ ਕਾਹਰਾ ਜੀ ਮਾਸੀ ਪ੍ਰਾਤਿ ਪਰ ਲਾਹੋ ਤੋਂ ਬਹੁਤ ਬੰਦਾ ਆਇਆ ਹੈ ਜੀ ਜੀ ਆਪਾਂ ਨੂੰ ਪਾਈਂ ਸਾਹਿਬ ਆ ਗਿਆ ਆਪਾਂ ਨੂੰ ਬਹੁਤ ਪਿਆਰਾ ਆ ਆਪਾਂ ਦਾ ਹੋਰ ਪਛਾਣ ਨਹੀਂ ਹਟਣਾ ਬਈ ਆਹ ਪਿਆਰੇ ਸਾਹਿਬ ਆਪਣੇ ਦੇਖ ਦਿਨਾਂ ਵਿੱਚ ਆਉਂਦੇ ਆ ਆਪਾਂ ਤੁਹਾਨੂੰ ਮਿਲਾਂ ਤਾਂ ਫਿਰ ਬਾਤ ਪਾਉਂਦਾ ਹਾਂ ਓਏ ਇਹ ਨਾ ਕੋਈ ਛਰਾਬ ਕਬਲੀ ਨਹੀਂ ਕਰਨੀ ਹੈ ਓਏ ਕੁਝ ਨਹੀਂ ਕਰਦਾ ਬੌਜੀ ਓਏ ਕੁਝ ਨਹੀਂ ਕਰੇਗਾ ਪਾਣੀ ਪੀਂਦਾ ਅੱਜ ਬੌਜੀ ਅਮਾਰੇ ਤੱਕ ਮੇਰੇ ਕੋਈ ਆਰਡਰ ਨਹੀਂ ਆਇਆ ਤੱਕ ਕੋਈ ਨਹੀਂ ਕਰੇਗਾ ਜਿੰਨੇ ਤੱਕ ਵਾਸਤ ਓ ਥੱਲੇ ਬੈ ਜਾ ਥੱਲੇ ਬੈ ਯਾਰ ਥੱਲੇ ਬੈ ਜਾ ਇਹ ਬਾਈਓ ਕਰਦੇ ਆਂ ਕੱਟਿਆ ਦੇਲੇ ਫੜਿਆ ਜਾਂਦੇ ਆਂ ਪੰਜਵਾਸ ਤੇ ਖੜੇ ਆਂ ਸਾਰੇ ਬੱਚਿਆਂ ਨਾਲੇ ਕਰਿਆ ਬਾਈ ਓ ਬਟਾ ਲੱਗ ਓ ਬਟਾ ਲੱਗ ਇੱਧਰ ਹੋ ਇੱਧਰ ਆਓ ਜਿੱਥੇ ਐਸ ਤੋਂ ਕੋਈ ਨਹੀਂ ਆਪਾਂ ਆਵਾਜ਼ ਮਾਰੋ अधी कलाक पहिरे साया पे देश में ਆਪਾਂ ਤੁਹਾਨੂੰ ਫਿਰ ਬਾਤ ਮਾਰਦਾ ਹਾਂ ਓਏ ਕਿਹਨਾਂ ਦਾ ਕੋਈ ਖਰਾਰਤ ਵਾਲੀ ਨਹੀਂ ਕਰਨੀ ਹੈ ਓਏ ਕੁਝ ਨਹੀਂ ਕਰਦਾ ਬੌਜੀ ਓਏ ਕੁਝ ਨਹੀਂ ਕਰੇਗਾ ਪਾਣੀ ਪੀਂਗਾ ਅੱਛਾ ਬੌਜੀ ਅਮਾਰੇ ਤੱਕ ਮੇਰੇ ਤੋਂ ਕੋਈ ਆਰਡਰ ਨਹੀਂ ਗਿਆ ਤਾਂ ਤੁਹਾਨੂੰ ਮਿਲ ਜਾਏਗਾ ਮੇਰੇ ਲਈ ਵਸਤੂ ਓਏ ਥੱਲੇ ਬੈਠੋ ਯਾ ਥੱਲੇ ਬੈਠੋ ਯਾਰ ਥੱਲੇ ਬੈਠੋ ਓਏ ਭਾਈਓ ਚਲੋ ਗੱਲ ਹੋਦੀ ਹੈ ਬੜੀਆ ਹੋਦੀ ਹੈ ਬੜੀਆ ਹੈ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਅਰਧ ਸੈਨਿਕ ਬੈਲ ਅਤੇ ਦੂਜੇ ਪਾਸੇ ਕਿਸਾਨ ਆਮੋ ਸਾਹਮਣੇ ਹੋ ਗਏ ਨੇ ਤੇ ਦੋਸਤੋ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ ਜਿਵੇਂ ਤੁਹਾਡੇ ਤੱਕ ਅਪਡੇਟ ਪਹੁੰਚਾ ਰਹੇ ਹਾਂ ਜੋ ਬੈਰੀਗੇਡ ਨੇ ਕਾਫੀ ਹੱਦ ਤੱਕ ਤੋੜ ਦਿੱਤੇ ਗਏ ਨੇ ਤੇ ਉਧਰੋ ਜੋ ਕਿਸਾਨ ਆਗੂ ਨੇ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਕੇਂਦਰ ਦੇ ਨਾਲ ਜੋ ਕਿ ਆਨਲਾਈਨ ਹੋ ਰਹੀ ਹੈ ਅਤੇ ਇਸ ਮੀਟਿੰਗ ਤੋਂ ਜੋ ਵੀ ਸਿੱਟਾ ਨਿਕਲਦਾ ਉਸ ਤੇ ਡਿਪੈਂਡ ਕਰੇਗਾ ਅੱਜ ਦਾ ਬਾਰਡਰ ਤੋੜਨਾ ਬਾਰਡਰ ਤੋੜਨ ਦੇ ਵਿੱਚ ਹੁਣ ਕੁਝ ਹੀ ਮਿੰਟਾਂ ਦੀ ਗੱਲ ਹੈ ਤੇ ਦੂਜੇ ਪਾਸੇ ਜਿਵੇਂ ਹੀ ਆਗੂਆਂ ਵੱਲੋਂ ਕਾਲ ਦਿੱਤੀ ਜਾਂਦੀ ਹੈ ਉਵੇਂ ਹੀ ਦਿੱਲੀ ਵੱਲ ਚਾਲੇ ਪਾ ਦਿੱਤੇ ਜਾਣਗੇ ਸੋ ਆਓ ਦੇਖੋ ਇਸ ਮੌਕੇ ਦੀਆਂ ਕੁਝ ਖਾਸ ਅਪਡੇਟਸ ਪਲ-ਪਲ ਦੀ ਖਬਰ ਤੁਹਾਡੇ ਤੱਕ ਲਿਆਉਂਦੇ ਰਹਾਂਗੇ ਸੋ ਬਣੇ ਰਹਿਣਾ ਲਿਮਟਡ ਗਿਆਨ ਦੇ ਨਾਲ ਓਏ ਭਾਈ ਹਵਾ ਉੱਧਰ ਨੂੰ ਆ ਇੱਥੇ ਟਿਕਾ ਕੇ ਖੜ ਜੋ ਜਿੰਨਾ ਤੇਰਾ ਆਪਣੇ ਕੋਲ ਕੋਈ ਜੇਐਸਵੀ ਜਾਂ ਹੈਡਰ ਦਾ ਪ੍ਰਬੰਧ ਨਹੀਂ ਹੁੰਦਾ ਮਰੇ ਟੁੱਟਣਾ ਨਹੀਂ ਰਹੋ ਅੱਬਾ ਆਪਣਾ ਜੋਰ ਲਾਈ ਜਾਂਦੇ ਆ ਨਿਸ਼ਾਨ ਕਰਾਈ ਜਾਂਦੇ ਆ ਆਗੂ ਲੱਗੇ ਹੋਏ ਆ ਜੇਸ਼ਵੀਆ ਆ ਜਾਂਦੇ ਹੋ ਹੈਡਰਲ ਫੋਲ ਬੰਨਣਾ ਪੈਣਾ ਹੈ ਸਾਹ ਸਾਹ ਜਿੰਦਾਬਾਦ ਇੱਕ ਨਾਵਾ ਮੇਰੀ ਗੱਲ ਸੁਣੋ ਧਿਆਨ ਨਾਲ ਓਏ ਆ ਮੂੰਹ ਤੇ ਬਈ ਆ ਮਗਾ ਕੇ ਲਾ ਲੋ ਮੱਚਣ ਨਹੀਂ ਦਿੰਦੀ ਮੂੰਹ ਅੱਜ ਟੀ ਟੋਲਗੇਟ ਜੀ ਹੁੰਦੀ ਆ ਜਿਹੜੀ ਬੁੱਛ ਵਾਲੀ ਦੰਦਾਰੀ ਇਹ ਮਗਾ ਕੇ ਲਾ ਲੋ ਮੂੰਹ ਨਹੀਂ ਮੱਚਣ ਨਹੀਂ ਦਿੰਦੀ ਕਰਦਾ ਕਰਕੇ ਦੇਖ ਲੈ ਹਾਂ ਸਾਰੇ ਦਰਨਗੇ ਸਾਰੇ ਦਿੱਲੀ ਜਾਣ ਲਈ ਆਏ ਇੱਥੇ ਕੋਈ ਛੜਨ ਨਹੀਂ ਆਇਆ ਇਹ ਸਾਰਿਆਂ ਦੀ ਭਾਵਨਾ ਕਰੋੜੀ ਵਾਲੀ ਦਿੱਲੀ ਜਾਣਾ ਤੇ ਦਿੱਲੀ ਜਾ ਕੇ ਰਹਾਂਗੇ ਪਰ ਮੇਰਾ ਵੀ ਬਿਅਰ ਬੰਦੀ ਨਾ ਜਾਵੇ ਰਣਨੀਤੀ ਬਣਾ ਕੇ ਜਾਇਆ ਜਾਊਗਾ ਆਹ ਦੇਖੋ ਆਪਣ ਆਪਣੇ ਬੰਦੇ ਦੇ ਕੋਲੇ ਕੀ ਅੱਜ ਦੀ ਛੜਨ ਦੇ ਚੱਕੇ ਹੋਗਾ ਇਹ ਜੀ ਇਹ ਵੀ ਕੋਈ ਬਰਾਤ ਬੰਦੀ ਚਾਹੀਦੀ ਕੋ ਹਾਈ ਡ੍ਰੈਗ ਕੋ ਕੋ ਨੇੜੇ ਪਿੰਡਾਂ ਦੇ ਜੀ ਸੀ ਵੀ ਕੋਈ ਹੈਟਰ ਆ ਲਿਆ ਸਕਦੇ ਹੋ ਬਾਈ ਲੈ ਆ ਯਾਰ ਕੋ ਨੇੜੇ ਪਿੰਡਾਂ ਦੇ ਵਿੱਚ ਕੋਈ ਜੀ ਸੀ ਵੀ ਹੈਗੀ ਐ ਦੋ ਲਿਓ ਐਂ ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ ਇਹ ਆ ਨਾ ਇਹਨੂੰ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸੰਘਰਸ਼ ਦਾ ਵਿਆਹ ਜਿੰਨਾ ਚਾਹ ਹੁੰਦਾ ਯਾਰ ਸਾਹ ਤੇ ਚੋਲੀ ਤੁਹਾਨੂੰ ਦੇ ਕੇ ਮਸੂਲੀ ਆ ਤੁਹਾਨੂੰ ਦੇ ਕੇ ਆ ਮੇਰਾ ਵੀ ਨਿਸ਼ਾਨ ਨਹੀਂ ਕਰਾਲੋ ਮੇਰੀ ਬੇਨਤੀ ਆ ਕਿ ਆ ਮੁੰਡੇ ਦੇ ਪੱਟੇ ਤੇ ਬਜੀਖ ਦੇ ਯਾਰ ਆ ਅੱਖਾਂ ਦੇ ਕੱਲ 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 ਲੱਗਤਾਂ ਰੁੱਤੀਆਂ ਦੋ ਜਾਨਾਂ ਦੀ ਇੱਕ ਦੀ ਅੱਖ ਫੁੱਟੀ ਆ ਆ ਬਈ ਗੱਲ ਤਾਂ ਹੁਣ ਜੇ ਆਪ ਪਾਸੇ ਦੀ ਵੀ ਲੰਘਦੇ ਹੋ ਮੰਨ ਲਓ ਪਾਸੇ ਬੰਦੇ ਖਿੰਡ ਜਾਣਗੇ ਆਪ ਬਣਾਇਆ ਬਣਾਇਆ ਜਿਹੜਾ ਆਈ ਤਾਂ ਜਾਣਾ ਨਹੀਂ ਸਾਰਾ ਸਿਸਟਮ ਹਨਾ ਮਸਲਾ ਹੁਣ ਇਹ ਆ ਇੱਕ ਦੂਜੀ ਗੱਲ ਹੁੰਦੀ ਆ ਵੀ ਹੁਣ ਜੇ ਆਪਾਂ ਕਹਿੰਦੇ ਆਪਾਂ ਬਾਰਡਰ ਭੰਨਣਾ ਕੁਝ ਉਧਰੋਂ ਵੀ ਬਈ ਬੰਦੇ ਆ ਇੱਧਰ ਲੀ ਜਾਂਦੇ ਆ ਪੁਲਿਸ ਵਾਲੇ ਜੂ ਵੀ ਜਿਵੇਂ ਉਹਨਾਂ ਦੇ ਸ਼ਟਰ ਹੋਏ ਆ ਜਿਹੜੇ ਪੁਲਸ ਵਾਲੇ ਨੇ ਆਪਕੇ ਬੰਦੇ ਛੋੜ ਰੱਖਿਆ ਬਾਈ ਉਹ ਵੀ ਬਾਈ ਉਹ ਹੀ ਹਾਂ ਬਾਈ ਉਹਨਾਂ ਦੇ ਸ਼ਟਰ ਗਏ ਨੇ ਵਿੱਚੋਂ ਬੰਦੇ ਆ ਆਪਣੇ ਆਲੇ ਚੱਲੋ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਰਚਾ ਪੂਰਾ ਡਟਿਆ ਹੋਇਆ ਨੌਜਵਾਨ ਯੋਧੇ ਆਨ ਖੜੇ ਆ ਡਟੇ ਪੂਰੇ ਸਾਰਾ ਦਿਨੀ ਅੱਜ ਖਨੌਰੀ ਦੇ ਉੱਤੇ ਦੇ ਸ਼ੰਭੂ ਦੇ ਉੱਤੇ ਜਦੋ ਜਦ ਚੱਲਦੀ ਰਹੀ ਆ ਬਹੁਤ ਮੁੰਡੇ ਆਪਣੇ ਜ਼ਖਮੀ ਵੀ ਹੋਏ ਆ ਇਹ ਕੱਲੀਆਂ ਰਬੜ ਦੀਆਂ ਗੋਲੀਆਂ ਨਹੀਂ ਮਾਰਦੇ ਕੋ ਹੋਰ ਗ੍ਰੇਟ ਜਿਹੜੀਆਂ ਗੋਲੀਆਂ ਉਹ ਵੀ ਮਾਰੀ ਜਾਂਦੇ ਆ ਕਈ ਆਪਣੇ ਮੁੰਡਿਆਂ ਦਾ ਬਾਹਾਂ ਦੇ ਵਿੱਚ ਵੀ ਲੱਤਾਂ ਤੇ ਛਾਤੀ ਤੇ ਸਿਰ ਦੇ ਵਿੱਚ ਡਾਂਗਾ ਕਾਫੀ ਨੁਕਸਾਨ ਹੋਇਆ ਐਸ ਵੇਲੇ ਤੱਕ 45 ਆਪਣੇ ਜਾਣਿਆਂ ਦੀ ਜਿਹੜੀ ਲਿਸਟ ਆ ਉਹ 45 ਜਾਣੇ ਆਪਣੇ ਜ਼ਖਮੀ ਹੋਏ ਆ ਜਾਂ ਹਸਪਤਾਲ ਦਾਖਲ ਨੇ ਸੁੱਪ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਬਾਈ ਇੱਕ ਤੱਕ ਘਰੇ ਨਾ ਹੁਣ ਬੈਠੋ ਯਾਰ ਹੁਣ ਘਰੇ ਬੈਠਣ ਦਾ ਵਕਤ ਨਹੀਂ ਹੈਗਾ ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਆਂ ਵੀ ਜਿਹੜਿਆਂ ਨੂੰ ਲੱਗਦਾ ਹਲੇ ਘਰੇ ਬੈਠਿਆ ਜ ਨੂੰ ਵੀ ਜਰੇ ਦਾ ਇਕੱਲੀ ਕਿਸਾਨੀ ਦਾ ਮਸਲਾ ਇਹਦਾ ਇਕੱਲੀ ਐਮਐਸਪੀ ਦਾ ਮਸਲਾ ਇਹਦਾ ਫਸਲਾਂ ਦੇ ਭਾਅ ਆਪ ਦਾਉਣ ਨੂੰ ਫਿਰਦੇ ਆ ਤਾਂ ਇਹ ਮਸਲੇ ਨੇ ਨਹੀਂ ਇਹ ਮਸਲਾ ਭਰਾਵੋ ਜਿਹੜਾ ਨਿਊ ਵਰਲਡ ਆਰਡਰ ਆਇਆ ਨਾ ਇਹ ਤੁਹਾਡੀ ਹੋਣ ਦਾ ਮਸਲਾ ਉਹ ਇੰਨੇ ਖਤਰਨਾਕ ਕਾਨੂੰਨ ਨੇ ਇੰਨੀਆਂ ਖਤਰਨਾਕ ਨੀਤੀਆਂ ਲਿਆ ਰਹੇ ਨੇ ਪੂਰਾ ਯੂਰਪ ਸੜਕਾਂ ਤੇ ਆ ਅਫਰੀਕਾ ਦੇ ਕਈ ਮੁਲਕ ਸੜਕਾਂ ਤੇ ਉੱਤਰੀ ਅਮਰੀਕਾ ਦੇ ਕਈ ਮੁਲਕ ਸੜਕਾਂ ਤੇ ਆ ਇਹ ਨਿਊ ਵਰਲਡ ਆਰਡਰ ਦੇ ਖਿਲਾਫ ਇਹ ਨੀਤੀਆਂ ਦੇ ਖਿਲਾਫ ਉਹਨਾਂ ਨੇ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਕਿਵੇਂ ਸਕੰਜਾ ਕਸਣਾ ਕਿਵੇਂ ਤੁਹਾਡੇ ਜਿਹੜੇ ਕੁਦਰਤੀ ਵਸੀਲੇ ਨੇ ਤੁਹਾਡੀ ਧਰਤੀ ਹਵਾ ਪਾਣੀ ਦੇ ਉੱਤੇ ਕਿਵੇਂ ਕਬਜ਼ੇ ਕਰਨੇ ਨੇ ਤੁਹਾਡੇ ਤੇ ਤੁਹਾਡੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ ਭਰਾਓ ਇਹ ਤੁਹਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਆ ਤੁਹਾਡੀਆਂ ਹੋਣ ਦਾ ਸਵਾਲ ਆ ਤੁਹਾਡੀ ਹੋਣ ਤੇ ਖਤਰਾ ਖੜਾ ਹੋ ਗਿਆ ਤੁਹਾਡੀਆਂ ਨਸਲਾਂ ਦਾ ਸਵਾਲ ਆ ਸੋ ਮੇਰਾ ਵੀਰੇ ਘਰਾਂ 'ਚ ਬੈਠੇ ਨਾ ਸੋਚੋ ਵੀ ਆਪਾਂ ਬਚੇ ਰਹਿ ਜਾਾਂਗੇ ਜੇ ਭਾਈ ਇਹ ਕਾਨੂੰਨ ਬਣ ਗਏ ਇੱਥੇ ਨਹੀਂ ਗੱਲ ਖੜੀ ਵੀ ਠੀਕ ਆ ਐਮਐਸਪੀ ਦੇ ਲੜ ਰਹੇ ਨਹੀਂ ਕੱਲੀ ਐਮਐਸਪੀ ਦੇ ਨਹੀਂ ਲੜ ਰਹੇ ਲੜਾਈ ਤਾਂ ਉਹ ਆ ਮੋਦੀ ਵਰਗੇ ਅਮਦ ਸ਼ਾਹ ਵਰਗੇ ਦਾ ਪਿਆਦੇ ਨੇ ਮੋਹਰੇ ਨੇ ਨਿਊ ਵਰਲਡ ਆਰਡਰ ਵਾਲਿਆਂ ਦੇ ਜਿਹੜਾ ਪੂਰਾ ਦੁਨੀਆ ਦਾ ਕਾਰਪੋਰੇਟ ਪੂਰੀ ਦੁਨੀਆ ਨੂੰ ਕਿਵੇਂ ਕਾਬੂ ਚ ਕਰਨਾ ਹੈ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਇਹ ਉਹਦੇ ਸਰ ਮੋਹਰੇ ਨੇ ਉਹਦੇ ਜਿਹੜੇ ਤਿਆਰ ਕੀਤੇ ਕਾਨੂੰਨ ਨੇ ਉਹਨਾਂ ਨੂੰ ਅੱਗੇ ਲਾਗੂ ਕਰਨ ਤੇ ਜ਼ੋਰ ਲਾ ਰਹੇ ਆ ਭਰਾਵੋ ਸੋ ਬੇਨਤੀ ਆ ਭਾਈ ਤੁਹਾਨੂੰ ਹੱਥ ਬੰਨ ਕੇ ਕਿ ਯਾਰ ਆਪਾਂ ਹੁਣ ਇੱਥੇ ਸਾਡੀ ਅਣਖ ਦਾ ਵੀ ਸਵਾਲ ਆ ਇਹਰੇ ਜ਼ਬਰਦਸਤ ਮੁਕਾਬਲਾ ਜੋ ਜ਼ਬਰ ਟਾਇਆ ਜਾ ਰਿਹਾ ਲਗਾਤਾਰ ਦੋ ਦਿਨ ਹੋ ਗਏ ਦੋ ਦਿਨਾਂ ਦੇ ਵਿੱਚ ਸਾਡੇ ਘੱਟੋ ਘਾਟ 2 300 ਜਾਨਾ ਸਾਡਾ ਜ਼ਖਮੀ ਹੋ ਚੁੱਕਿਆ ਬੁਰੀ ਤਰ੍ਹਾਂ ਲੱਤਾਂ ਵੀ ਕਈਆਂ ਦੀਆਂ ਟੁੱਟੀਆਂ ਨੇ ਇੱਥੇ ਬਾਹਾਂ ਟੁੱਟੀਆਂ ਨੇ ਸਿਰ ਪਾਟੇ ਨੇ ਗੋਲੀਆਂ ਵੱਜੀਆਂ ਨੇ ਰਬੜ ਦੀਆਂ ਵੀ ਤੇ ਦੂਜੀਆਂ ਵੀ ਅਗਲਟ ਜਿਹੀਆਂ ਵੀ ਇਹ ਜ਼ਬਰਦਸਤ ਮੁਕਾਬਲਾ ਸਬਰ ਨਾਲ ਵੀ ਆਪਾਂ ਕਰਨਾ ਏਕੇ ਨਾ ਕਰਨਾ ਹੈ ਧ੍ਰਿੜਤਾ ਨਾ ਕਰਨਾ ਹੈ ਦਲੇਰੀ ਜੁਰਤ ਨਾ ਕਰਨਾ ਮੇਰਾ ਵੀਰ ਹੁਣ ਘਰੇ ਨਾ ਬੈਠੋ ਅਸੀਂ ਫਲਾਨੀ ਜਥੇਬੰਦੀ ਨਾਲ ਆਣੇ ਆਂ ਅਸੀਂ ਫਲਾਨੀ ਪਾਰਟੀ ਨਾਲ ਛੱਡ ਦੋ ਬਈ ਜਿੱਥੇ ਬੰਦੀਆਂ ਛੱਡ ਦੋ ਪਾਰਟੀਆਂ ਹੁਣ ਤੁਹਾਡੀ ਪੰਜਾਬ ਦੇ ਲੋਕੋ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਲੋੜ ਹੈ ਅੱਜ ਲੜ ਪੇ ਤੁਹਾਡੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ ਬੱਚੀਆਂ ਰਹਿਣਗੀਆਂ ਤੁਹਾਡੀ ਸੱਭਿਆਤਾ ਜਿਉਂਦੀ ਰਹੂਗੀ ਅੱਜ ਘਰਾਂ ਦੇ ਬੜ ਗਏ ਮੁੜ ਕੇ ਅੱਖਾਂ ਇੱਕ ਸਾਨੂੰ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ ਬਾਈ ਕੋਈ ਪਛਤਾਉਣ ਦਾ ਫਾਇਦਾ ਨਹੀਂ ਕਿਉਂਕਿ ਮੋਦੀ ਪਹਿਲੇ ਹੀ ਕਹੀ ਜਾਂਦਾ ਹੈ ਪਾਰਲੀਮੈਂਟ 'ਚ ਬੋਲਿਆ ਮੋਦੀ ਕਿ ਸਾਡਾ ਅਗਲਾ ਸੈਸ਼ਨ ਵੱਡੇ ਫੈਸਲੇ ਲੈਣ ਦਾ ਸੈਸ਼ਨ ਆ ਵੱਡੇ ਫੈਸਲਿਆਂ ਤੋਂ ਭਾਵੇਂ ਸਾਰੇ ਕਾਨੂੰਨ ਦੁਨੀਆ ਦੇ ਵਿੱਚ ਲਾਗੂ ਹੋਣੇ ਆ ਫਿਰ ਉਸ ਕਰਕੇ ਬੇਨਤੀ ਆ ਬਾਈ ਸਾਨੂੰ ਸਾਰਿਆਂ ਨੂੰ ਬੱਦ ਤੋਂ ਬੱਦ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਅਰਦਾਸ ਕਰੋ ਹੋਕੇ ਦਵਾਓ ਲੰਗਰ ਪ੍ਰਸ਼ਾਦੇ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਟਰੈਕਟਰ ਜੋ ਵੀ ਸਾਧਨਾ ਲੈ ਕੇ ਇਧਰ ਨੂੰ ਆਓ ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਇੱਥੇ ਜ਼ਰੂਰੀ ਐ ਇੱਕ ਤਾਂ ਸਾਨੂੰ ਚਾਹੀਦਾ ਰੇਤ ਦੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ ਉਹ ਵੀ ਲੈ ਕੇ ਆਓ ਮਿੱਟੀ ਦੀਆਂ ਰੇਤ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੇ ਨਾਲ ਜਿਹੜਾ ਚਾਹੀਦਾ ਸਾਨੂੰ ਇੱਥੇ ਹਾਈਡਰੇ ਤੇ ਜਿਹੜੀਆਂ ਪੋਕਲੈਂਡ ਨਾ ਮਸ਼ੀਨਾਂ ਨੇ ਉਹਦੀ ਵੀ ਜ਼ਰੂਰਤ ਆ ਕਿਉਂਕਿ ਇਹਨਾਂ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਜਬੂਤੀ ਕੀਤੀ ਹੋਈ ਆ ਵਿਚਾਲੇ ਇਧਰ ਕੰਧ ਕੱਢ ਕੇ ਇੱਟਾਂ ਦੀ ਦੂਜੇ ਪਾਸੇ ਕੰਧ ਕੱਢ ਕੇ ਵਿਚਾਲੇ 5-5 ਫੁੱਟ ਕੰਕਰੀਟ ਦਾ ਸਰੀਆ ਪਾ ਕੇ ਆ ਜਿਵੇਂ ਲੈਂਟਰ ਪਾਉਨੇ ਆ ਐ ਪਾਏ ਹੋਇਆ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਐ 5-5 7-7 ਲੇਹੜਾਂ ਐ ਲੈਣਾ ਖੜੀਆਂ ਕੀਤੀਆਂ ਹੋਈਆਂ ਨੇ ਐ ਦਵਾਰਾਂ ਤਾਂ ਹਨ ਨੂੰ ਦੱਸਦਾ 15-15 ਫੁੱਟ ਚੀਆਂ ਤੇ 5-5 ਫੁੱਟ ਚੌੜੀਆਂ ਆ ਸਾਰੀ ਜਦੋਜਾਦ ਕਰਕੇ ਦੇਖ ਲਈ ਟਰੈਕਟਰਾਂ ਦਾ ਕੋਈ ਫੌ ਨਹੀਂ ਪੈਂਦਾ ਜੀ ਸੀ ਬੀ ਦਾ ਫੌ ਬਹੁਤ ਘੱਟ ਪਊਗਾ ਕੋਕ ਲੈਣ ਜਿਹੜੀਆਂ ਮਸ਼ੀਨਾਂ ਨੇ ਜਾਂ ਹਾਈਡਰੇ ਨੇ ਜਿਹੜੇ ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ ਉਹ ਲਿਆ ਸਕਦੇ ਆ ਉਹ ਲੈ ਕੇ ਆਓ ਤੇ ਜਾਂ ਵੱਧ ਤੋਂ ਵੱਧ ਜਿਹੜੀ ਅਸਲ ਲੋਡ ਹੈ ਮਿੱਟੀ ਦੀ ਲੋਡ ਆ ਭਈ ਇੱਥੇ ਜਿੰਨੀਆਂ ਟਰਾਲੀਆਂ ਤੁਸੀਂ ਆਪਣੇ ਪਿੰਡਾਂ ਚੋਂ ਮਿੱਟੀ ਦੀਆਂ ਰੇਤੇ ਦੀਆਂ ਭਰ ਕੇ ਲਿਆ ਸਕਦੇ ਆ ਉਹ ਵੱਧ ਤੋਂ ਵੱਧ ਭਾਈ ਖਨੌਰੀ ਵਾਲੇ ਪਾਸੇ ਵੀ ਸਿੰਘੂ ਵਾਲੇ ਪਾਸੇ ਵੀ ਜਿੱਥੇ ਤੁਹਾਨੂੰ ਲੋਟਰ ਦਾ ਨੇੜੇ ਲੱਗਦਾ ਹੈ ਦੋਨਾਂ ਪਾਸਿਆਂ ਦੇ ਉੱਤੇ ਆਪਾਂ ਨੂੰ ਮਿੱਟੀ ਦੀਆਂ ਟਰਾਲੀਆਂ ਦੀ ਤੇ ਪੋਕਲੈਨ ਮਸ਼ੀਨਾਂ ਦੀ ਬਾਈ ਲੋਡ ਹੈ ਕੱਲ ਨੂੰ ਹੁਣ ਮੇਰਾ ਵੀਰ ਖਿੱਚ ਦੇ ਬਾਈ ਬਣ ਕੇ ਬਹੀ ਰਾ ਇਧਰ ਨੂੰ ਮੋਰਚੇ ਵੱਲ ਨੂੰ ਤੇ ਮੋਰਚਾ ਫਤਿਹ ਹੋਊਗਾ ਮੋਰਚਾ ਚੜ੍ਹਦੀ ਕਲਾ ਦਾ ਸਾਰੇ ਹੀ ਯੋਧੇ ਚੜ੍ਹਦੀ ਕਲਾ ਦੇ ਬੇਸ਼ੱਕ ਨਰੇ ਲੱਤਾਂ ਜਿੱਥੇ ਜਿੱਥੇ ਲੋਕ ਸੱਚੇ ਦਿਲੋਂ ਲੜਦੇ ਆ ਨਾ ਉਥੇ ਰੱਬ ਵੀ ਨਾਲ ਹੈ ਅੱਜ ਲੋਕਾ ਕੋਈ ਇੱਥੇ ਨਿਹਰ ਨੂੰ ਨਹੀਂ ਲੈ ਕੇ ਆਇਆ ਇੱਥੇ ਲੋਕ ਆਪਣੇ ਆਉਣ ਵਾਲੀਆਂ ਨਸਲਾਂ ਆਪਣੀ ਹੋਂਦ ਨੂੰ ਲੈ ਕੇ ਲੜ ਰਹੇ ਆ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਲੜ ਰਹੇ ਆ ਤਾਂ ਰੱਬ ਵੀ ਨਾਲ ਖੜਾ ਜਾਂਦਾ ਸੋ ਇਸ ਕਰਕੇ ਭਾਈ ਹੁਣ ਫਰਜ਼ ਬਣਦਾ ਜਿਵੇਂ 220 ਵਾਲਾ ਆਪਣਾ ਮੋਰਚਾ ਬਣਿਆ ਸੀ ਐਡੀ ਵੱਡੀ ਲਹਿਰ ਪੰਜਾਬ 'ਚ ਬਣਨੀ ਚਾਹੀਦੀ ਹੈ ਪੰਜਾਬੀਓ ਤੁਹਾਨੂੰ ਅਪੀਲ ਆ ਭਾਈ ਆਓ ਆਪਾਂ ਇਹਦੇ ਜ਼ਬਰ ਜ਼ੁਲਮ ਦਾ ਜਵਾਬ ਮੂੰਹ ਤੋੜਮਾ ਆਪਣਾ ਸਬਰ ਨਾ ਦੇਗੇ ਦ੍ਰਿੜਤਾ ਨਾ ਦੇਗੇ ਦਲੇਰੀ ਨਾ ਦੇਗੇ ਸੋ ਆਓ ਇੱਕ ਕਦੇ ਬੱਚੀ ਤੁਹਾਡੀ ਜਿੱਤ ਪਈ ਆ ਕੱਲ ਨੂੰ ਜਿਹੜੇ ਤੁਹਾਨੂੰ ਸਾਧਨ ਕਹੇ ਆ ਬਾਈ ਉਹ ਜਰੂਰ ਲੈ ਕੇ ਪਹੁੰਚੋ ਕਿਉਂਕਿ ਅੱਜ ਬੜਾ ਜ਼ੋਰ ਲੱਗਿਆ ਕਈ ਵਾਰੀ ਮੁੰਡੇ ਜ਼ਖਮੀ ਹੋ ਗਏ ਕਿੰਨੇ ਵਾਰੀ ਉਧਰੋਂ ਜਾਂਦੇ ਹੋ ਥਰੂ ਕਹਿੰਦੇ ਗੋਲੇ ਮਾਰਦੇ ਆ ਰਬੜ ਦੀਆਂ ਗੋਲੀਆਂ ਦਾ ਦੂਜੀ ਗੋਲੀਆਂ ਮਾਰਦੇ ਆ ਫੋਹ ਨਹੀਂ ਪੈਣ ਦੇ ਰਹੇ ਫੋਹ ਪੈਣਾ ਮਿੱਟੀ ਦੀਆਂ ਲਿਆਓ ਟਰਾਲੀਆਂ ਭਰ ਕੇ ਬੋਕਲਾਂ ਨੂੰ ਮਸ਼ੀਨਾਂ ਲੈ ਕੇ ਆਓ ਜੀ ਸੀ ਬੀਆਂ ਲਿਆਓ ਇਹਦੇ ਨਾਲ ਫੋਹ ਪਣਾ ਢੋਲ ਲੈ ਕੇ ਆਓ ਬਾਈ ਗਿੱਲੀਆਂ ਬੋਰੀਆਂ ਲੈ ਕੇ ਆਓ ਗਿੱਲੀਆਂ ਬੋਰੀਆਂ ਲੈ ਕੇ ਆਓ ਹਾਂ ਜੇ ਛੁੱਟਦੇ ਨੇ ਥਰੂ ਕਾ ਗਿੱਲੀ ਬੋਰੀ ਉੱਤੇ ਸਿੱਟਾਗੇ ਇਹ ਸਾਰਾ ਤੇ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਪਹੁੰਚਾਂਗੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਦੇ